ਭਾਰਤ ਮਾਤਾ। ਮਾਨਯੋਗ ਮੁੱਖ ਮਹਿਮਾਨ ਸਾਹਿਬ ਨੂੰ ਜੀ ਆਇਆਂ ਨੂੰ ਆਖ ਰਹੇ। हमारी कुछ बात है कि हस्ती मिटी, सदियों रहा है दुश्मन दौरे जहां हमारा। ਸਾਡੀ ਸਿਹਤ ਦੇ ਚੱਲਦਿਆਂ ਅਸੀਂ ਜ਼ਿੰਦਗੀ ਦੇ ਵਿੱਚ ਤੇ ਭਾਰਤ ਦੇ ਮੇਅਰ ਵਿਨੀਤ ਧੀਰ ਸਾਹਿਬ ਨੂੰ ਕਿ ਉਹ ਮੰਚ ਤੇ ਆਉਣ ਤੇ ਆਏ ਹੋਏ ਸਾਰੇ ਪਤਵੰਤੇ ਸੱਜਣਾਂ ਦਾ ਸਵਾਗਤ ਕਰਨ।
भारत माता की। ਇੰਟਰਨੈਸ਼ਨਲ ਯੋਗਾ ਡੇ ਨੂੰ ਸਮਰਪਿਤ ਸ਼੍ਰੀ NitinKohli ਜੀ, ਪ੍ਰੋਫੈਸਰ ਪ੍ਰੇਮ ਜੀ, ਚੇਅਰਮੈਨ ਸਾਹਿਬ, ਸਾਰੀ ਹੀ ਐਡਮਿਨਿਸਟ੍ਰੇਸ਼ਨ, ਆਨਰੇਬਲ ਡੀਸੀ ਸਾਹਿਬ, ਸੀਪੀ ਸਾਹਿਬ, ਕਮਿਸ਼ਨਰ ਕਾਰਪੋਰੇਸ਼ਨ, ਅੱਜ ਬੜਾ ਹੀ ਅੱਛਾ ਲੱਗ ਰਿਹਾ ਹੈ।
ਜੀ, ਡਾਕਟਰ ਪ੍ਰੇਮ ਕੁਮਾਰ ਜੀ, ADGP MF Farooqui ਸਾਹਿਬ, ਪ੍ਰਤਿਮਾ ਡਾਵਰ ਜੋ ਕਿ ਸਾਡੇ ਯੋਗ ਗੁਰੂ ਨੇ, ਉਹਨਾਂ ਦੀ ਅਗਵਾਈ ਹੇਠ ਸਾਡੇ ਮਾਨਯੋਗ ਮੁੱਖ ਮਹਿਮਾਨ ਸਾਹਿਬ ਜਦੋਂ ਇਕੱਠੇ ਹੋ ਗਏ, ਜ਼ੋਰਦਾਰ ਤਾਲੀ ਇੱਕ ਆਪਣੇ ਆਪ ਲਈ, ਆਪਣੀ ਸਿਹਤ ਦੇ ਲਈ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਸਾਹਿਬ ਦੇ ਲਈ, ਜਿਨ੍ਹਾਂ ਨੇ ਸਾਨੂੰ
ਹੋਏ ਦੋਵੇਂ ਅੱਖਾਂ ਬੰਦ ਕਰੋ। ਸਭ ਤੋਂ ਪਹਿਲਾਂ ਅਸੀਂ ਪ੍ਰਾਰਥਨਾ ਕਰਾਂਗੇ। ਤਿੰਨ ਵਾਰ ਓਮ ਦਾ ਉਚਾਰਨ ਕਰਾਂਗੇ। ਓਮ ਦਾ ਉਚਾਰਨ। ਸਭ ਤੋਂ ਪਹਿਲਾਂ ਅਸੀਂ ਗਰਦਨ ਦੀਆਂ ਕਿਰਿਆਵਾਂ ਕਰਾਂਗੇ। ਜਿਨ੍ਹਾਂ ਨੂੰ ਗਰਦਨ ਵਿੱਚ ਅਕੜਨ ਜਕੜਨ ਜਾਂ ਸਰਵਾਈਕਲ ਸਪੌਂਡਿਲੋਸਿਸ ਦੀ ਦਿੱਕਤ ਹੈ, ਉਹ ਗਰਦਨ ਨੂੰ ਅੱਗੇ ਵੱਲ ਨਹੀਂ ਝੁਕਾਉਣਗੇ। ਸਾਰੇ ਸਮ ਸਥਿਤੀ ਵਿੱਚ ਆ ਜਾਓ। ਸਾਹ ਭਰੋ ਤੇ ਸਾਹ ਭਰਦੇ ਹੋਏ ਆਰਾਮ, ਸਾਹ ਭਰੋ ਤੇ ਸਾਹ ਭਰਦੇ ਹੋਏ ਆਰਾਮ ਨਾਲ ਗਰਦਨ ਨੂੰ ਪਿੱਛੇ ਵੱਲ ਲੈ ਜਾਓ।
ਖੱਬੇ ਪਾਸੇ ਝੁਕਾਉਣਾ ਹੈ। ਇਸ ਅਭਿਆਸ ਨੂੰ ਵੀ ਸਾਰੇ ਆਪਣੀ ਸਮਰੱਥਾ ਅਨੁਸਾਰ ਹੀ ਕਰਨ। ਸਾਹ ਬਾਹਰ ਛੱਡਦੇ ਹੋਏ ਸਿਰ ਨੂੰ ਆਰਾਮ ਨਾਲ ਸੱਜੇ ਪਾਸੇ ਝੁਕਾਓ। ਸਥਿਤੀ। ਫੇਰ ਸਾਹ ਭਰੋ, ਸਾਹ ਛੱਡਦੇ ਹੋਏ ਸੱਜੇ ਪਾਸੇ, ਸਾਹ ਭਰਦੇ ਹੋਏ ਆਮ ਖੱਬੇ ਪਾਸੇ। ਹੁਣ ਸਾਹ ਭਰਦੇ ਹੋਏ ਆਮ ਸਥਿਤੀ ਵਿੱਚ ਆ ਜਾਓ। ਹੁਣ ਅਸੀਂ ਇਸ ਦੀ ਅਗਲੀ ਕਿਰਿਆ ਕਰਾਂਗੇ। ਇਸ ਵਿੱਚ ਗਰਦਨ ਨੂੰ ਸੱਜੇ ਅਤੇ ਖੱਬੇ ਪਾਸੇ ਵੱਲ ਘੁਮਾਉਣਾ ਹੈ। ਇਸ ਕਿਰਿਆ ਨੂੰ ਵੀ ਸਾਰੇ ਆਪਣੀ ਸਮਰੱਥਾ ਅਨੁਸਾਰ ਹੀ ਕਰਨਗੇ। ਸਿਰ ਨੂੰ ਸਿੱਧਾ ਰੱਖੋ ਤੇ ਸਾਹ ਨੂੰ ਛੱਡਦੇ ਹੋਏ ਸਿਰ ਨੂੰ ਆਰਾਮ ਨਾਲ ਕੰਧੇ ਦੀ ਸੀਧ ਵਿੱਚ ਘੁਮਾਓ ਤੇ ਸਾਹ ਭਰਦੇ ਹੋਏ ਆਮ ਸਥਿਤੀ ਵਿੱਚ ਪੈਰਾਂ ਨੂੰ ਸਾਹਮਣੇ ਲਿਆ ਕੇ ਸਿੱਧਾ ਕਰ ਦਿਓ ਤੇ ਹੱਥਾਂ ਨੂੰ ਕਮਰ ਦੇ ਪਿੱਛੇ ਜ਼ਮੀਨ ਦੇ ਉੱਪਰ ਰੱਖੋ।
भाग्य विधाता पंजाब सिंधु गुजरात मराठा द्राविड उत्कल बंगा विंध्य हिमाचल यमुना गंगा उच्च शुभ आशीष मांगे गाहे तव जय गाथा। भाग्य विधाता जय हे जय हे जय हे जय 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 हे।
ਯੋਗਸ਼ਾਲਾ ਦੇ ਵਿੱਚ
ਮੰਤਰੀ ਸਾਹਿਬ ਦਾ ਔਰ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਜੋ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਮਿਸ਼ਨ ਹੈ, ਉਹਦਾ ਇੱਕ ਬਹੁਤ ਇੰਪੋਰਟੈਂਟ, ਇੱਕ ਅਹਿਮ ਜਿਹੜਾ ਉਹਦਾ ਕੰਪੋਨੈਂਟ ਹੈ, ਉਹ ਜਿਹੜੀ ਸੀਐਮ ਦੀ ਯੋਗਸ਼ਾਲਾ, ਜਿਹਦੇ ਨਾਲ ਕਿ ਸਾਡੇ ਅੱਜ ਤੁਸੀਂ ਦੇਖੋ ਵੀ 2.25 ਲੱਖ ਬੰਦੇ ਰੋਜ਼ ਯੋਗਾ ਕਰਦੇ ਆ ਸਾਰੇ ਸ਼ਹਿਰਾਂ ਦੇ ਵਿੱਚ ਤੇ 1200 ਪਿੰਡਾਂ ਦੇ ਵਿੱਚ। ਇਹ ਇੱਕ ਬਹੁਤ ਅੱਛੀ ਸ਼ੁਰੂਆਤ ਹੈ ਬਿਮਾਰੀਆਂ ਨੂੰ ਦੂਰ ਰੱਖਣ ਦੀ, ਰੋਗ ਭਜਾਉਣ ਦੀ। ਅਸੀਂ ਜਿਵੇਂ ਅਸੀਂ ਕਿਊਰੇਟਿਵ ਸਰਵਿਸਿਜ਼ ਦਿੰਦੇ ਹਾਂ, ਮੁਹੱਲਾ ਕਲੀਨਿਕ ਦਿੰਦੇ ਹਾਂ, ਜਿਹਦੇ 'ਚ ਅਸੀਂ ਸਰਵਿਸਿਜ਼ ਹੋਰ ਐਕਸਪੈਂਡ ਕਰ ਰਹੇ ਹਾਂ ਕਿ ਉਹਦੇ ਵਿੱਚ ਜਿਹੜਾ ਪ੍ਰੈਗਨੈਂਸੀ ਟੈਸਟ ਵੀ, ਅਸੀਂ ਡੈਂਗੀ ਦਾ ਟੈਸਟ ਵੀ ਔਰ HIV, hepatitis ਦੇ ਸਾਰੇ ਟੈਸਟ ਵੀ ਐਡ ਕੀਤੇ ਆ। ਉਹਦੇ ਵਿੱਚ ਦਵਾਈਆਂ ਵੀ ਵਧਾਈਆਂ। ਬਟ ਜੇ ਬਿਮਾਰੀ ਹੋ ਜਾਏ ਤਾਂ ਇਲਾਜ ਵੀ ਹੈ ਸਾਡੇ ਕੋਲ, ਬਟ ਜੇ ਬਿਮਾਰੀ ਤੋਂ ਬਚਣਾ ਤਾਂ ਯੋਗਾ ਦਾ ਕੋਈ ਕੰਪੈਰੀਜ਼ਨ ਨਹੀਂ ਹੈ। ਪ੍ਰਾਇਮਰੀ ਕੇਅਰ ਦਾ ਇੱਕ ਬਹੁਤ ਅਹਿਮ ਕੰਪੋਨੈਂਟ ਹੈ ਜੀ।
सर, लुधियाना में बाईपोल होने जा रहे हैं, आज वोटिंग है, तो कैसे देखते हो उसे?
ਦੇਖੋ, ਉਹ ਸਾਰਾ ਜਿਹੜਾ ਹੈਗਾ ਨਾ ਜੀ, ਅੱਜ ਇੱਥੇ, ਉਹ ਬਾਹਰ ਕਿਸੇ ਵੇਲੇ ਹੋਰ ਕਿਸੇ ਮੌਕੇ ਤੇ ਗੱਲ ਕਰਾਂਗੇ।
अच्छा, नशा करता दिखाई दे रहा है, फिर महिला को वो जो हिट भी कर रहा है उसे, उसकी भी सीसीटीवी, उसे लेकर क्या कहना
ਦੇਖੋ, ਉਹਦੀ ਮੈਂ ਆਲਰੇਡੀ ਇਨਕੁਆਇਰੀ ਜਿਹੜੀ ਹੈਗੀ ਆ ਇਨ ਪ੍ਰੋਗਰੈਸ ਹੈ।
ਕੋਈ ਵੀ ਨਾਲ ਜਾਂ ਵਰਗ ਦੇ ਨਾਲ ਨੌਜਵਾਨਾਂ ਨੂੰ ਸਭ ਤੋਂ ਜ਼ਿਆਦਾ ਅਸਰ ਕਰਦੀ ਆ। ਉਹਦੇ ਵਿੱਚ ਡਾਕਟਰ ਜਾਂ ਕੋਈ ਹੋਰ ਵੀ ਜਿਹੜੇ ਹੈਗੇ ਆ, ਕੋਈ ਪੁਲਿਸ ਦੇ ਬੰਦੇ ਵੀ, ਈਵਨ ਕੁਝ ਪੱਤਰਕਾਰ ਵੀ ਉਹਦੇ ਸ਼ਿਕਾਰ ਹੋ ਸਕਦੇ ਆ। ਉਹਨਾਂ ਦਾ ਵੀ ਇਲਾਜ ਕਰਾਂਗੇ ਜੀ। ਮੈਂਟਲ ਹੈਲਥ ਹੈ ਇਹ, ਜਿਹੜਾ ਉਹਦਾ ਬੈਡ ਬਿਹੇਵੀਅਰ ਹੈ, ਉਹ ਐਜ਼ ਪਰ ਲਾ ਜਿਹੜੀ ਆ ਪੁਲਿਸ ਉਹਦੇ ਨਾਲ ਡੀਲ ਕਰੇਗੀ। ਨੇ ਵੀ ਵੀਡੀਓ ਬਣਾਤੀ ਉਹ ਤੇ ਤੁਸੀਂ ਬਹੁਤ ਅੱਛਾ ਕੰਮ ਕਰਦੇ ਹੋ ਕਦੇ ਕਦੇ ਜੀ। ਬਹੁਤ ਜਦੋਂ ਵੀ ਮੇਰੇ ਕੋਲੇ ਆਉਂਦੀ ਹੈ ਇਨਫੋਰਮੇਸ਼ਨ, ਦੇਖੋ ਤੁਸੀਂ ਮੈਨੂੰ ਅੱਜ ਪੁੱਛਿਆ, ਮੈਂ 2 ਦਿਨ ਪਹਿਲਾਂ ਉਹਦੀ ਪਹਿਲਾਂ ਤੁਹਾਡੇ ਇੱਕ ਸਰਿੰਜਸ ਆਈਆਂ ਸੀਗੀਆਂ, ਉਹਦੀ ਇਨਕੁਆਇਰੀ ਤਕਰੀਬਨ ਫਾਈਨਲ ਹੈ। ਜਦੋਂ ਮੀਡੀਆ ਕੋਈ ਵੀ ਜਿਹੜਾ ਪਬਲਿਕ ਇੰਟਰਸਟ ਦਾ ਇਸ਼ੂ ਕੋ ਹਾਈਲਾਈਟ ਕਰਦਾ ਤੇ ਤੁਹਾਡੇ ਇੱਕ ਬਹੁਤ ਸਾਰੇ ਇੱਥੇ ਸੱਜਣ ਹੈਗੇ ਆ ਜਿਹੜੇ ਔਟਿਜ਼ਮ ਦੇ ਉੱਤੇ ਇੱਕ ਬਿਜ਼ਨਸਮੈਨ ਕੰਮ ਕਰਦਾ। ਸੋ ਮੈਂ ਵਾਪਸੀ ਦੇ ਉੱਤੇ ਮੇਰਾ ਏਜੰਡਾ ਕਿ ਉਹਨਾਂ ਦੇ ਨਾਲ ਜਾ ਕੇ ਮੈਂ ਇਸ ਤਰ੍ਹਾਂ ਦੇ ਬੰਦੇ ਲੱਭਦਾ ਫਿਰਦਾ ਜੀ ਜਿਹੜੇ ਕੋਈ ਜਨਤਾ ਦੀ ਸੇਵਾ ਵਾਸਤੇ ਕੰਮ ਕਰਦੇ ਆ। I reach out to them. ਉਹਨਾਂ ਨੂੰ ਅਸੀਂ ਗਵਰਨਮੈਂਟ ਦੀਆਂ ਜਿੰਨੀਆਂ ਸਰਵਿਸਿਜ਼ ਅਸੀਂ ਆਫਰ ਕਰਦੇ ਹਾਂ। ਬਹੁਤ ਸਾਰੇ ਚੈਰੀਟੇਬਲ ਹਸਪੀਟਲ ਹੈ ਜਿਹੜੇ ਕਿ ਬਹੁਤ ਮੁਸ਼ਕਲ ਹਾਲਾਤ ਸੀਗੇ, ਉਹਨਾਂ ਨੂੰ ਮੈਂ ਅਡਾਪਟ ਕਰ ਰਿਹਾ, ਉਹਨਾਂ ਨੂੰ ਗਵਰਨਮੈਂਟ ਹਸਪਤਾਲਾਂ ਵਾਲੀਆਂ ਸਹੂਲਤਾਂ ਸਾਰੀਆਂ ਦੇ ਰਿਹਾ, ਜਿਹੜੇ ਪੇਸ਼ੈਂਟ ਨੂੰ ਕੁਝ ਚਾਰਜ ਨਹੀਂ ਕਰਦੇ।
लेकिन आपको नहीं लग रहा है कि जैसे डॉक्टर नशा कर रहा है, वीडियो में आपने देखा है किस तरह वो ड्रग्स ले रहा है, उसके बाद स्लैप कर रहा है, और कहीं कहीं लग नहीं रहा है कि अगर वो ड्रग्स ले रहा है, कहाँ से ले रहा है, उसके बारे में
ਉਹ ਸਾਰੀ ਜਾਂਚ ਮੈਂ ਕਹਤਾ, ਮੈਂ ਆਲਰੇਡੀ ਜਦੋਂ ਜਦੋਂ ਐਜ਼ ਸੂਨ ਐਜ਼ ਮੇਰੇ ਕੋਲ ਖਬਰ ਆਈ ਸੀ ਨਾ ਜੀ, ਮੈਂ ਨਾਲ ਦੀ ਨਾਲ ਉਹਦੀ ਪ੍ਰੋਪਰ ਇਨਕੁਆਇਰੀ, ਪੁਲਿਸ ਇਨਕੁਆਇਰੀ ਵੀ, ਡਿਪਾਰਟਮੈਂਟਲ ਇਨਕੁਆਇਰੀ ਵੀ ਔਰ ਜਿਹੜਾ ਉਹਦੇ ਸਾਰੇ ਲੀਗਲ ਐਸਪੈਕਟਸ ਵੀ ਆ ਉਹਦੇ ਸਾਰੇ, ਜਿਹੜਾ ਉਹ ਸਾਰਾ ਕੁਝ ਆਲਰੇਡੀ ਇਨ ਪ੍ਰੋਗਰੈਸ ਹੈ। ਸੋ it's not fair ਕਿ ਮੈਂ ਉਹਦੇ ਬਾਰੇ ਜ਼ਿਆਦਾ ਡਿਟੇਲ ਚ ਇਸ ਵੇਲੇ ਗੱਲ ਕਰਾਂਗਾ, ਕਿਉਂਕਿ investigation is on, action being taken ਜੀ।
ਸਰ, ਵੱਡੀ ਗਿਣਤੀ 'ਚ ਯੋਗਾ ਕਰਨ ਪਹੁੰਚੇ ਨੇ ਅੱਜ, ਕਿਸ ਤਰ੍ਹਾਂ ਦਾ?
ਦੇਖੋ, ਅੱਜ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਔਰ ਨੈਸ਼ਨਲ ਕਨਵੀਨਰ ਦਾ ਸੁਪਨਾ ਹੈ, ਉਹ ਪੰਜਾਬ ਦੇ ਵਿੱਚ ਜਿਹੜਾ ਯੋਗਾ ਹੈਗਾ, ਇਹ ਲੋਕਾਂ ਨੇ ਬਹੁਤ ਜ਼ਿਆਦਾ ਇਹਨੂੰ ਮਤਲਬ ਅਡਾਪਟ ਕੀਤਾ। ਜਿਸ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈਗਾ, 4581 ਜਗ੍ਹਾ ਦੇ ਉੱਤੇ ਯੋਗਾ ਹੋ ਰਿਹਾ ਔਰ 1200 ਪਿੰਡਾਂ 'ਚ ਹੋ ਰਿਹਾ। ਹੌਲੀ ਹੌਲੀ ਸਾਰੇ ਪਿੰਡਾਂ ਦੇ ਵਿੱਚ ਔਰ ਸਾਰੇ ਮਹੱਲੇ ਦੇ ਵਿੱਚ ਇਹ ਸਹੂਲਤ ਹੋਏਗੀ ਲੋਕਾਂ ਨੂੰ। ਇਹ ਤੁਹਾਡੇ ਸਰੀਰ ਦੀ ਤੰਦਰੁਸਤੀ, ਮੇਰੀ ਇੰਗੇਜਮੈਂਟਸ ਹੁੰਦੀਆਂ, ਅਨਅਵੋਇਡੇਬਲ ਸਰਕਮਸਟੈਂਸਸ ਹੁੰਦੇ, ਕਿਉਂਕਿ ਅੱਜ ਤੇ ਜਿਹਦੇ ਤੁਸੀਂ ਕਿਹਾ ਕਿ ਬਾਈਪੋਲ ਵੀ ਆ, CM Sahib has to supervise, ਉਹ ਕਈ ਵਾਰੀ ਉਹਨਾਂ ਦਾ ਹੈੱਡਕੁਆਟਰ ਤੇ ਰਹਿਣਾ। ਸੋ ਕੋਈ ਐਡੀ ਗੱਲ ਨਹੀਂ ਹੈ ਜੀ, ਉਹਨਾਂ ਨੇ ਮੈਨੂੰ ਭੇਜਤਾ, ਮੈਂ ਉਹਨਾਂ ਦਾ ਰਿਪਰੈਜ਼ੈਂਟੇਟਿਵ ਹੈ। ਗਵਰਨਮੈਂਟ ਸਾਰੇ ਮਿਲ ਕੇ ਹੀ ਆ ਅਸੀਂ। ਅੱਜ ਜਿੰਨੇ ਅਫਸਰ ਸਾਹਿਬਾਨ ਆ ਮੇਰੇ ਨਾਲ, ਚਾਹੇ ਸੀਪੀ ਸਾਹਿਬ ਹੈ, ਡੀਸੀ ਸਾਹਿਬ ਹੈ, ਕਮਾਂਡੈਂਟ ਹੈ, ਸਾਡੇ ਸੈਕਟਰੀ ਹੈਲਥ ਹੈ, ਸਾਡੇ ਵਾਈਸ ਚਾਂਸਲਰ ਹੈ, ਇਹ ਸਾਰੇ ਗਵਰਨਮੈਂਟ ਹੁੰਦੇ ਆ ਜੀ ਮਤਲਬ। ਠੀਕ ਹੈ ਜੀ, you are all
ਠੀਕ ਹੈ, thank you sir, thank you sir.
कैसा लग रहा है आज आपने?
बहुत अच्छा लग रहा है, लाइक कॉन्फिडेंस आ रहा है, एक्सपीरियंस हुआ है कि योगा से डिजीज वगैरह ठीक होती हैं। आजकल के टाइम पे योगा करना चाहिए, ज़रूरी है आजकल के टाइम पे योगा करना। सो हर एक को योगा करना चाहिए क्योंकि ये रोग मुक्त है, कोई भी मतलब कि मेडिसिन की ज़रूरत नहीं पड़ती है अगर हम योगा करेंगे।
ਪਹਿਲਾਂ ਕੀਤਾ ਯੋਗਾ?
हाँ, मेरी मतलब ट्रेनिंग चल रही है सीएम के अंडर ही।
कितनी देर से कर रहे
मतलब 1 मंथ से कर रही हूँ मैं।
पहले हम because हम इस डिपार्टमेंट से हैं, ये हमारा प्रोफेशन है, तो मैं 10 साल से तकरीबन योग कर रही हूँ।
तो जैसे आज भी यहाँ पे योग दिवस को लेकर सरकार की तरफ से योग करवाया गया है, हेल्थ मिनिस्टर भी पहुँचे हैं, तो क्योंकि योग दिवस तो 21 को होता है, लेकिन उससे पहले यहाँ पे करवा दिया गया। लग रहा है कि लोगों को ये चीज़ प्रभावित कर पाएगी?
बिल्कुल करेगी। 21 को हम अपने घरों में करेंगे, अपने डिस्ट्रिक्ट लेवल पे करेंगे एंड स्टेट लेवल पे था, तो एक तरीके से हम गेट टुगेदर होती है, पता।
Thank you.
ਜਾਏਗਾ।
ਮੈਂ 10 ਸਾਲ ਹੋ ਚੱਲੇ ਕੰਮ ਤੇ ਜੁੜੀ ਨੂੰ ਯੋਗੇ ਨੂੰ ਮੇਰੇ ਕੋਈ।
10 ਸਾਲ ਹੋ ਗਏ?
ਹਾਂ।
ਕਿੱਦਾਂ ਲੱਗਾ ਅੱਜ ਤੁਹਾਨੂੰ ਇੱਥੇ ਆ ਕੇ?
ਯੋਗਾ ਕਰਦੀ ਮੈਂ ਬਹੁਤ ਵਧੀਆ ਰਹਿੰਦੀ ਆ।
ਇੱਥੇ ਆ ਕੇ ਕਿੱਦਾਂ ਲੱਗਾ?
ਮੈਂ 2-2.5 ਘੰਟੇ ਆਪਣੇ ਬਾਬਾ ਜੀ ਨੂੰ ਵੀ ਟਾਈਮ ਦਿੰਦੀ ਆ, ਉਹਨੂੰ ਵੀ ਦਿੰਦੀ। ਮੈਂ ਬਿਆਸ ਦਾ ਨਾਮ ਦਾਨ ਲਿਆ ਵਾ। ਹਾਂਜੀ।
ਵੱਖ-ਵੱਖ ਸਕੂਲਾਂ, ਕਾਲਜਾਂ, ਵਿੱਦਿਅਕ ਅਦਾਰਿਆਂ ਤੋਂ ਆਏ ਹੋਏ ਪ੍ਰੋਫੈਸਰ।
ਹਾਂ, ਰਾਧਾ ਸਵਾਮੀ। ਯੋਗ ਬਹੁਤ ਵਧੀਆ ਚੀਜ਼ ਆ, ਬਹੁਤ ਵਧੀਆ ਚੀਜ਼ ਆ। ਹਾਂਜੀ।